ਆਓ ਅੱਜ ਅਸੀਂ ਇੱਕ ਅਜਿਹੀ ਜੋਤ ਦੀ ਗੱਲ ਕਰੀਏ ਜਿਸ ਨੇ ਕਲਯੁਗ ਦੇ ਕਾਲੇ ਹਨੇਰੇ ਵਿੱਚ ਚਾਨਣ ਕੀਤਾ, ਜਿਸ ਦੀ ਬਾਣੀ ਅੱਜ ਵੀ ਸਾਨੂੰ ਸਹੀ ਰਾਹ ਤੇ ਤੁਰਨਾ ਸਿਖਾਉਂਦੀ ਹੈ। ਹਾਂ ਜੀ, ਮੈਂ ਗੱਲ ਕਰ ਰਹੀ ਹਾਂ ਧੰਨ ਸ਼੍ਰੀ Guru Nanak Dev Ji ਦੀ। ਇਹ ਕਥਾ ਸ਼੍ਰੀ ਸੂਰਜ ਪ੍ਰਕਾਸ਼ ਗ੍ਰੰਥ ਵਿੱਚੋਂ ਲਈ ਗਈ ਹੈ, ਜਿਸ ਨੂੰ ਭਾਈ ਸੰਤੋਖ ਸਿੰਘ ਜੀ ਨੇ ਪਿਆਰ, ਭਾਵਨਾ ਅਤੇ ਸ਼ਰਧਾ ਨਾਲ ਲਿਖਿਆ। ਇਹ ਉਸ ਸਮੇਂ ਦੀ ਗੱਲ ਹੈ ਜਦੋਂ ਸੰਸਾਰ ਵਿੱਚ ਅਗਿਆਨਤਾ, ਪਾਪ, ਧਾਰਮਿਕ ਪੱਖਪਾਤ ਅਤੇ ਨਿਆਂ ਦੀ ਕਮੀ ਸੀ। ਲੋਕ ਧਰਮ ਦੇ ਨਾਮ ਤੇ ਢਕੋਂਸਲੇ ਕਰਦੇ ਸਨ। ਉਸ ਵੇਲੇ ਪਰਮਾਤਮਾ ਨੇ ਆਪਣੀ ਜੋਤ ਇੱਕ ਅਸਲ ਰੂਪ ਵਿੱਚ ਧਰਤੀ ਤੇ ਭੇਜੀ। ਉਸ ਸਮੇਂ ਸਾਰੇ ਗ੍ਰਹਿ ਨਕਸ਼ਤਰ ਅਜੀਬ ਤਰੀਕੇ ਨਾਲ ਸਾਧ ਹੋ ਰਹੇ ਸਨ, ਜਿਵੇਂ ਆਕਾਸ਼ ਵੀ ਇਸ਼ਾਰਾ ਕਰ ਰਿਹਾ ਹੋਵੇ ਕਿ ਕੋਈ ਅਲੌਕਿਕ ਜੋਤ ਆਉਣ ਵਾਲੀ ਹੈ। ਉਹ ਪਿੰਡ ਜਿੱਥੇ ਇਹ ਜੋਤ ਪ੍ਰਗਟ ਹੋਈ ਸੀ, ਉਹ ਸੀ ਤਲਵੰਡੀ, ਜਿਸ ਨੂੰ ਅਸੀਂ ਅੱਜ ਨਨਕਾਣਾ ਸਾਹਿਬ ਕਹਿੰਦੇ ਹਾਂ। ਉੱਥੇ ਮਾਤਾ ਤ੍ਰਿਪਤਾ ਜੀ ਦੀ ਗੋਦ ਵਿੱਚ ਜਦ ਬਾਬਾ ਨਾਨਕ ਜੀ ਆਏ ਤਾਂ ਸਿਰਫ ਘਰ ਵਿੱਚ ਹੀ ਨਹੀਂ, ਸਾਰੇ ਪਿੰਡ 'ਚ ਖੁਸ਼ੀ ਦੀ ਲਹਿਰ ਦੌੜ ਗਈ। ਪਰ ਇਹ ਕੋਈ ਆਮ ਜਨਮ ਨਹੀਂ ਸੀ। ਜਦ Guru Nanak Dev Ji ਦਾ ਜਨਮ ਹੋਇਆ ਤਦ ਉਹ ਰੋ ਨਹੀਂ ਰਹੇ ਸਨ, ਉਹ ਤਾਂ ਮੁਸਕਰਾ ਰਹੇ ਸਨ। ਇਹ ਸਭ ਦੇਖ ਕੇ ਦੇਖਣ ਵਾਲੇ ਹੈਰਾਨ ਹੋ ਗਏ। ਜਦ ਪੰਡਿਤ ਹਰਦਿਆਲ ਜੀ ਉਹਨਾਂ ਦੇ ਘਰ ਆਏ ਤਾਂ ਉਹਨਾਂ ਨੇ Guru Nanak Dev Ji ਦੀ ਕੁੰਡਲੀ ਦੇਖੀ। ਕੁੰਡਲੀ ਦੇਖਦੇ ਹੀ ਪੰਡਿਤ ਜੀ ਦਾ ਮੂੰਹ ਖੁੱਲ੍ਹੇ ਦਾ ਖੁੱਲ੍ਹਾ ਰਹਿ ਗਿਆ। ਪੰਡਿਤ ਹਰਦਿਆਲ ਜੀ ਕਹਿਣ ਲੱਗੇ, ਇਹ ਤਾਂ ਕੋਈ ਵੱਡਾ ਜੋਗੀ ਹੈ, ਇਸ ਦੀ ਰੇਖਾ ਵਿੱਚ ਰਾਜ ਨਹੀਂ ਪਰਮ ਰਾਜ ਹੈ। ਇਹ ਤਾਂ ਲੋਕਾਂ ਨੂੰ ਧਰਮ ਦਾ ਸਹੀ ਰਾਹ ਦੱਸੇਗਾ। ਧੰਨ Guru Nanak Dev Ji ਦੇ ਆਉਣ ਨਾਲ ਮਾਨੋ ਰੱਬ ਨੇ ਆਪ ਸਾਨੂੰ ਸਿੱਧਾ ਰਸਤਾ ਦੇ ਦਿੱਤਾ। ਸੂਰਜ ਵਾਂਗ ਚਮਕਣ ਵਾਲੀ ਇਹ ਜੋਤ ਜਦ ਧਰਤੀ ਤੇ ਪ੍ਰਗਟ ਹੋਈ ਤਾਂ ਸਾਰਾ ਜਹਾਨ ਜਗਮਗਾ ਉੱਠਿਆ। ਇਹ ਕੋਈ ਕਹਾਣੀ ਨਹੀਂ, ਇਹ ਸਾਡਾ ਇਤਿਹਾਸ ਹੈ। ਇਹ ਉਹ ਜੋਤ ਹੈ ਜੋ ਸਾਡੇ ਦਿਲਾਂ ਨੂੰ ਅਜੇ ਵੀ ਰੋਸ਼ਨ ਕਰਦੀ ਆ ਰਹੀ ਹੈ। ਧੰਨ Guru Nanak Dev Ji ਦੇ ਪ੍ਰਕਾਸ਼ ਦੀ ਇਹ ਸੂਰਜ ਪ੍ਰਕਾਸ਼ ਗ੍ਰੰਥ ਦੀ ਪਹਿਲੀ ਕਥਾ ਹੈ। ਅਗਲੀ ਕਥਾ ਵਿੱਚ ਅਸੀਂ ਗੱਲ ਕਰਾਂਗੇ ਉਹਨਾਂ ਦੇ ਬਚਪਨ ਅਤੇ ਬੁੱਧੀਜੀਵੀ ਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।